ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਡੀਜੀਪੀ ਗੌਰਵ ਯਾਦਵ ਵੱਲੋਂ ਸੂਬੇ ਨੂੰ ਅਪਰਾਧ ਮੁਕਤ ਕਰਨ ਦੀ ਮੁਹਿੰਮ ਸ਼ੁਰੂ ਦੌਰਾਨ ਲੁਧਿਆਣਾ ਪੁਲਿਸ ਵੱਲੋਂ ਵੱਖ-ਵੱਖ ਮਾਮਲੇ ਵਿੱਚ 7 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਕੋਲੋਂ ਐਨਡੀਪੀਐਸ ਦੇ ਮਾਮਲੇ ਦਰਜ ਕੀਤੇ ਗਏ ਹਨ, ਜਿਨ੍ਹਾਂ ਕੋਲੋਂ 1.5 ਕਿਲੋ ਦੇ ਕਰੀਬ ਗਾਂਜਾ ਤੇ ਸਨੈਚਿੰਗ ਕਰਨ ਵਾਲੇ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਕੋਲੋਂ ਭਾਰੀ ਮਾਤਰਾ 'ਚ ਮੋਬਾਈਲ ਬਰਾਮਦ ਕੀਤੇ ਗਏ ਹਨ। ਇੱਕ ਇਹੋ ਜਿਹਾ ਗੈਂਗ ਬਰਾਮਦ ਕੀਤਾ ਗ੍ਰਿਫਤਾਰ ਪੁਲਿਸ ਵੱਲੋਂ, ਜੋ ਕਿ ਆਟੋ ਕਿਰਾਏ ਤੇ ਲੈ ਕੇ ਰੇਲਵੇ ਸਟੇਸ਼ਨ ਤੋਂ ਸਵਾਰੀਆਂ ਨੂੰ ਬਿਠਾਉਂਦੇ ਸਨ। ਰਸਤੇ 'ਚ ਬੜੀ ਚਲਾਕੀ ਨਾਲ ਉਹਨਾਂ ਦਾ ਕੀਮਤੀ ਸਮਾਨ, ਸੋਨਾ, ਗਹਿਣੇ ਤੇ ਨਗਦੀ ਚੋਰੀ ਕਰ ਲੈਂਦੇ ਸਨ। ਆਹ ਤੁਹਾਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਲੁਧਿਆਣੇ ਦੇ ਸੀਨੀਅਰ ਅਫਸਰ ਕੀ ਜਾਣਕਾਰੀ ਦੇ ਰਹੇ ਨੇ।
ਜਿਹੜੇ ਕੁਝ ਵਾਰਦਾਤਾਂ ਹੋਈਆਂ ਸੀਗੀਆਂ, ਉਹਨਾਂ ਨੂੰ ਅਸੀਂ ਟਰੇਸ ਕੀਤਾ ਤੇ ਇਸ ਤੋਂ ਇਲਾਵਾ ਅਸੀਂ ਐਨਡੀਪੀਐਸ ਐਕਟ ਦੇ ਤਹਿਤ ਜਿਹੜਾ ਹੈ ਕਿ ਡਰੱਗਸ ਪੈਡਲਰ ਹੈ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਤੇ ਇੱਕ ਅੱਛੀ ਜਿਹੜੀ ਹੈ ਰਿਕਵਰੀ ਉਹ ਹੋਈ ਹੈਗੀ ਹੈ। ਮੈਂ ਉਹਦੇ ਵਿੱਚ ਤੁਹਾਡੇ ਨਾਲ ਕੁਝ ਕੇਸ ਜਿਹੜੇ ਆ ਉਹ ਡਿਸਕਸ ਕਰਦਾ। ਇੱਕ ਮੁਕੱਦਮਾ ਨੰਬਰ 98 ਜਿਹੜਾ ਹੈਗਾ ਐਨਡੀਪੀਐਸ ਐਕਟ ਦਾ, ਸਲੇਮ ਟਾਬਰੀ ਥਾਣੇ ਇਹਨਾਂ ਨੇ ਦਿੱਤਾ ਹੈਗਾ ਤੇ ਇਹਦੇ ਵਿੱਚ ਇੱਕ ਦੋਸ਼ੀ ਸੁਰੇਸ਼ ਚੰਦ ਸਾਨੀ, ਜਿਹਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਹਦੇ ਕੋਲੋਂ 3 ਕਿਲੋ 500 ਗ੍ਰਾਮ ਜਿਹੜਾ ਗਾਂਜਾ ਹੈ ਉਹ ਰਿਕਵਰ ਕੀਤਾ ਹੈਗਾ। ਇੱਕ ਦਰੇਸੀ ਥਾਣੇ ਵਿੱਚ ਜਿਹੜੀ ਇੱਕ ਸਨੈਚਿੰਗ ਹੋਈ ਸੀਗੀ 31 ਮਈ ਨੂੰ, ਉਹਦੇ ਵਿੱਚ ਜਿਹੜੇ ਦੋ ਨੌਜਵਾਨ ਜਿਹੜੇ ਸਪਲੈਂਡਰ ਮੋਟਰਸਾਈਕਲ ਤੇ ਆਉਂਦੇ ਨੇ ਤੇ ਇੱਕ ਜਿਹੜਾ ਬੰਦਾ ਹੁੰਦਾ ਉਹ ਵਾਕ ਕਰ ਰਿਹਾ ਹੁੰਦਾ ਤੇ ਉਹਦੇ ਕੋਲੋਂ ਜਿਹੜਾ ਮੋਬਾਈਲ ਫੋਨ ਜਿਹੜਾ ਹੈ ਉਹ ਖੋਹ ਕੇ ਲੈ ਜਾਂਦੇ ਨੇ। ਉਹਦੇ ਤਹਿਤ ਜਿਹੜਾ ਐਸਐਚਓ ਦਰੇਸੀ ਨੇ ਵਧੀਆ ਕਾਰਗੁਜ਼ਾਰੀ ਕਰਦੇ ਹੋਏ ਜਿਹੜੇ ਦੋਨੋਂ ਦੋਸ਼ੀ ਨੇ, ਰਿਸ਼ੂ ਸਹੋਤਾ ਤੇ ਆਸ਼ੂ ਉਰਫ ਜੋਗੀ, ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਉਹਨਾਂ ਕੋਲੋਂ ਪੰਜ ਮੋਬਾਈਲ ਫੋਨ ਜਿਹੜੇ ਇਹਨਾਂ ਨੇ ਵੱਖ-ਵੱਖ ਥਾਵਾਂ ਤੋਂ ਸਨੈਚ ਕੀਤੇ ਸੀਗੇ ਤੇ ਵਾਰਦਾਤ ਵਿੱਚ ਵਰਤਿਆ ਗਿਆ ਮੋਟਰਸਾਈਕਲ, ਉਹਨੂੰ ਇਹਨਾਂ ਨੇ ਰਿਕਵਰ ਕਰ ਲਿਆ। ਜਿਹੜਾ ਦੋਸ਼ੀ ਰਿਸ਼ੂ ਸਹੋਤਾ ਤੇ ਆਸ਼ੂ, ਦੋਨਾਂ ਦੇ ਖਿਲਾਫ ਜਿਹੜੇ ਨੇ ਪਹਿਲਾਂ ਐਫਆਈਆਰ ਰਜਿਸਟਰ ਨੇ ਕੁਝ, ਦੋਨਾਂ ਦੇ ਖਿਲਾਫ ਜਿਹੜੇ ਕੁਝ ਸਨੈਚਿੰਗ, ਚੋਰੀ ਤੇ ਐਨਡੀਪੀਐਸ ਦੇ ਜਿਹੜੇ ਪਰਚੇ ਨੇ ਦਰਜ ਕੀਤੇ ਨੇ। ਥਰਡ, ਐਸਐਚਓ ਬਸਤੀ ਜੋਧੇਵਾਲ ਨੇ ਵੀ ਇੱਕ ਆਟੋ ਗੈਂਗ ਜਿਹੜਾ ਹੈਗਾ ਉਹਨੂੰ ਗ੍ਰਿਫਤਾਰ ਕੀਤਾ। ਜਿਹੜਾ ਆਟੋ ਗੈਂਗ ਇਹ ਬੜਾ ਸਕਰੀਏ ਸੀਗਾ ਕਿ ਕੁਝ ਲੋਕ ਜਿਹੜਾ ਦੇ ਪਹਿਲਾਂ ਵੀ ਪਰਚੇ ਦਰਜ ਹੈਗੇ ਨੇ, ਇਹ ਕਿਰਾਏ ਤੇ ਆਟੋ ਲੈ ਲੈਂਦੇ ਨੇ, ਉਸ ਤੋਂ ਬਾਅਦ ਰੇਲਵੇ ਸਟੇਸ਼ਨ ਤੋਂ ਸਵਾਰੀਆਂ ਨੂੰ ਬਿਠਾਉਂਦੇ ਨੇ, ਉਹਨਾਂ ਦਾ ਸਮਾਨ ਹੁੰਦਾ ਹੈ ਜਿਹਦੇ ਵਿੱਚ, ਉਹਨਾਂ ਨੂੰ ਕੁਝ ਦੂਰ ਜਾ ਕੇ ਬੜੀ ਹੀ ਚਲਾਕੀ ਦੇ ਨਾਲ ਜਿਹੜਾ ਕਿ ਉਹ ਸਮਾਨ ਦੇ ਵਿੱਚੋਂ ਪੈਸੇ ਜਾਂ ਕੋਈ ਹੋਰ ਜਿਹੜਾ ਵੀ ਸਮਾਨ ਹੁੰਦਾ ਹੈਗਾ, ਕੋਈ ਸੋਨਾ ਵਗੈਰਾ, ਉਹ ਚੋਰੀ ਕਰ ਲੈਂਦੇ ਸੀਗੇ। ਤੇ ਇਹਨਾਂ ਵੱਲੋਂ ਜਿਹੜੇ ਹੈਗੀ ਦੋ ਉਹ ਆਟੋ ਗੈਂਗ ਦੇ ਦੋ ਦੋਸ਼ੀ ਜਿਹੜੇ ਨੇ, ਰਜਿੰਦਰ ਉਰਫ ਮੋਨੂ, ਸਤਵੀਰ ਉਰਫ ਲਾਡੀ, ਇਹਨਾਂ ਨੂੰ ਅਰੈਸਟ ਕੀਤਾ। ਇਹ ਦੋਨੋਂ ਆਪਣੇ ਆਟੋ ਚਲਾਉਂਦੇ ਸੀਗੇ। ਇਸ ਤੋਂ ਇਲਾਵਾ ਦੋ ਦੋਸ਼ੀ ਹੋਰ ਜਿਹੜਾ ਇਹਨਾਂ ਦੇ ਸਾਥੀ ਸੀਗੇ, ਉਹਨਾਂ ਨੂੰ ਅਸੀਂ ਟਰੇਸ ਕਰ ਲਿਆ ਤੇ ਜਿਹੜਾ ਇਹਨਾਂ ਨੇ ਵਾਰਦਾਤ ਵਿੱਚ ਆਟੋ ਵਰਤਿਆ ਸੀਗਾ ਉਹ ਵੀ ਅਸੀਂ ਰਿਕਵਰ ਕਰ ਲਿਆ। ਇਹਦੇ ਵਿੱਚ ਦੋਸ਼ੀ ਸੋਨੂ ਜਿਹੜਾ ਸੀਗਾ ਉਹਦੇ ਖਿਲਾਫ ਤੇ ਸਤਵੀਰ ਲਾਡੀ, ਇਹਨਾਂ ਦੇ ਖਿਲਾਫ ਪਹਿਲਾਂ ਵੀ ਚੋਰੀ ਤੇ ਸਨੈਚਿੰਗ ਦੇ ਪਰਚੇ ਜਿਹੜੇ ਨੇ ਉਹ ਦਰਜ ਨੇ।
ਚੌਥਾ ਕੇਸ ਹੈਗਾ ਡਿਵੀਜ਼ਨ ਨੰਬਰ 2 ਦਾ। ਇੱਥੇ 2 ਜੂਨ ਨੂੰ ਇੱਕ ਸਨੈਚਿੰਗ ਹੋਈ ਸੀਗੀ। ਉਹਦੇ ਵਿੱਚ ਜਿਹੜੇ ਦੋ ਦੋਸ਼ੀ ਹੈ, ਅਜੇ ਕੁਮਾਰ ਸੋਨੂ ਤੇ ਕਰਨ ਕੁਮਾਰ, ਉਹਨਾਂ ਨੂੰ ਅਰੈਸਟ ਕੀਤਾ ਸੀ। ਜਿਹੜਾ ਖੋਹ ਵਿੱਚ ਵਰਤਿਆ ਮੋਟਰਸਾਈਕਲ ਜਿਹੜਾ ਹੈਗਾ, ਉਹਨੂੰ ਵੀ ਅਸੀਂ ਟਰੇਸ ਕਰ ਲਿਆ ਤੇ ਇਸ ਤੋਂ ਇਲਾਵਾ ਇਹਨਾਂ ਕੋਲੋਂ 10 ਮੋਬਾਈਲ ਫੋਨ ਜਿਹੜੇ ਇਹਨਾਂ ਨੇ ਵੱਖ-ਵੱਖ ਥਾਵਾਂ ਤੋਂ ਸਨੈਚ ਕੀਤੇ ਨੇ, ਉਹ ਵੀ ਅਸੀਂ ਰਿਕਵਰ ਕਰ ਲਏ ਨੇ। ਤਾਂ ਟੋਟਲ ਜਿਹੜਾ ਹੈਗਾ, ਇਹ ਅਸੀਂ ਪਿਛਲੇ ਕੁਝ ਦਿਨਾਂ ਜਿਹੜੀ ਵਾਰਦਾਤਾਂ ਹੋਈਆਂ ਸੀਗੀਆਂ ਸਨੈਚਿੰਗ ਦੀਆਂ, ਉਹਨੂੰ ਟਰੇਸ ਕੀਤਾ ਹੈਗਾ। ਇੱਕ ਐਨਡੀਪੀਐਸ ਐਕਟ ਦੇ ਤਹਿਤ ਜਿਹੜੀ ਹੈ ਇੱਕ ਰਿਕਵਰੀ ਕੀਤੀ ਹੈ। ਤਾਂ ਸਾਡੇ ਕੋਲ ਟੋਟਲ ਜਿਹੜੇ 7 ਦੋਸ਼ੀ ਜਿਹੜੇ ਹੈਗੇ ਆ, ਇਹ ਰਿਕਵਰ ਕੀਤੇ ਨੇ।
Jagbani ਟੀਵੀ ਲਈ ਮੈਂ ਹਰੀਸ਼ ਬਠਲਾ, ਲੁਧਿਆਣਾ, ਪੰਜਾਬ।